ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਠੱਡਾ ਖੁਰਦ ਵਿਖੇ ਪ੍ਰਿੰਸੀਪਲ ਸਰਦਾਰ ਭੁਪਿੰਦਰ ਸਿੰਘ, ਸਮੂਹ school staff, S M C committee, panchayat member, ਪਿੰਡ ਦੇ ਪਤਵੰਤੇ ਸੱਜਣ ਅਤੇ ਵਿਦਿਆਰਥੀਆਂ ਦੇ ਸਹਿਯੋਗ ਨਾਲ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾ ਕੇ ਨਵੇਂ ਵਿਦਿਅਕ ਸੈਸ਼ਨ ਦੀ ਸ਼ੁਰੂਆਤ ਕੀਤੀ ਗਈ। ਸਾਰੀ ਸੰਗਤ ਨੇ ਨਤਮਸਤਕ ਹੋ ਕੇ ਪਾਠ ਅਤੇ ਕੀਰਤਨ ਸੁਣਿਆ ਅਤੇ ਗੁਰੂ ਕਾ ਲੰਗਰ ਛਕਿਆ। ਸਰਬੱਤ ਦੇ ਭਲੇ ਦੀ, ਸਕੂਲ ਅਤੇ ਵਿਦਿਆਰਥੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਆਏ ਹੋਏ ਪਤਵੰਤੇ ਸੱਜਣਾਂ ਨੂੰ ਸਰੋਪਿਓ ਭੇਟ ਕੀਤੇ ਗਏ। ਅੰਤ ਵਿੱਚ ਪ੍ਰਿੰਸੀਪਲ ਸਰਦਾਰ ਭੁਪਿੰਦਰ ਸਿੰਘ ਜੀ ਨੇ ਆਈ ਹੋਈ ਸੰਗਤ ਦਾ ਧੰਨਵਾਦ ਕੀਤਾ।
ਆਵੇ ਜੋ ਦਿਸੀ ਚੱਲਨਹਾਰ ਲਪਤ ਜੋਤ ਅੰਧ ਅੰਧਾਰ। ਮਿਟਾਉ ਸੁਗਾਵੇ ਨੇਹ ਤਾ ਕੋ ਹੱਥ ਨ ਆਵੇ, ਕਿਹੇ ਮਨ ਹਰ ਤੇ ਨਾ ਕਿਤੇ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਕਰਾਲ, ਮਿਥਿਆ ਰਸ ਅਸੰਗਸਤਾ, ਮਿਥਿਆ ਰੰਜ ਸੰਗ ਮਾਇਆ ਬੇਕਸਤਾ, ਮਿਥਿਆ ਦਰੋਹ ਮੋਹ ਅਭਿਮਾਨ, ਮਿਥਿਆ ਆਪਸ ਉਪਤ ਕਰਤ ਗੁਮਾਨ। ਅਸਿ ਭਗਤ ਸਾਧ ਕੀ ਸਰ ਸਤ ਸੇ ਧਿਆਏ, ਤਿਸੇ ਧਿਆਇ ਏਕਲ ਕੈ, ਈਹਾ ਊਹਾ ਨਾਨਕ ਤੇਰੀ ਰਖੈ। ਯਹ ਪ੍ਰਸਾਦ ਕਰਹਿ ਪੁੰਨ ਕੋ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਜੈ ਪ੍ਰਸਾਦ ਵਿਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਜਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰ ਸਦਾ ਅਨੂਪ। ਜੈ ਪ੍ਰਸਾਦ ਤੇਰੀ।
ਸਰਦਾਰ ਬਲਬੀਰ ਸਿੰਘ ਜੀ ਵਾਣੀ, ਜਿਹੜੇ ਹਮੇਸ਼ਾ ਹੀ ਆਪਣਾ ਯੋਗਦਾਨ ਦਿੰਦੇ ਆ ਸਾਨੂੰ, ਉਹਨਾਂ ਨੂੰ ਸਿਰੋਪਾਉ ਦੀ ਦਾਤ। ਬੋਲੇ ਸੋ ਨਿਹਾਲ। ਸਾਬਕਾ ਸਰਪੰਚ ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਬੋਲੇ ਸੋ ਨਿਹਾਲ। ਗੁਰੂ ਘਰ ਦੇ ਗ੍ਰੰਥੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਰੋਪਾ ਬਾਬਾ ਜੀ ਤੋਂ ਪ੍ਰਾਪਤ ਕਰਨ। ਹਰਜੀਤ ਬਾਬਾ ਜੀ ਨੂੰ ਬੇਨਤੀ ਆ, ਉਹ ਵੀ ਸਰੋਪਾ ਦੀ ਦਾਤ ਪ੍ਰਾਪਤ ਕਰਨ ਆਉਣ। ਇਹ ਵੀ ਹਮੇਸ਼ਾ ਸਾਡੇ ਸਕੂਲ ਦੇ ਹਰ ਫੰਕਸ਼ਨ ਦੇ ਵਿੱਚ ਉਚੇਚੇ ਤੌਰ ਤੇ ਹਾਜ਼ਰ ਹੁੰਦੇ ਆ, ਭਾਵੇਂ ਇਹਨਾਂ ਨੂੰ ਬਾਹਰ ਸੱਦਾ ਦਈਏ ਚਾਹੇ।
ਬੋਲੇ ਸੋ ਨਿਹਾਲ। ਹੁਣ ਮੈਂ ਬੋਲੇ ਸੋ ਨਿਹਾਲ। ਗੁਰਾਇਆ ਬੁਆਏਜ਼ ਸਕੂਲ ਤੋਂ ਪ੍ਰਿੰਸੀਪਲ ਸਰਦਾਰ ਐਸ ਪੀ ਸਿੰਘ ਜੀ ਨੂੰ ਬੇਨਤੀ ਆ ਕਿ ਉਹ ਸਿਰੋਪਾ ਦੀ ਦਾਤ ਪ੍ਰਾਪਤ ਕਰਨ। ਬੋਲੇ ਸੋ ਨਿਹਾਲ। ਹੁਣ ਬੇਨਤੀ ਕਰਦਾ ਫਟਾਫਟ ਸਕੂਲ ਤੋਂ, ਗਰਲਸ ਸਕੂਲ ਤੋਂ ਮੈਡਮ ਵੰਦਨਾ ਜੀ, ਉਹ ਗੁਰੂ ਘਰ ਦੀ ਦਾਤ ਪ੍ਰਾਪਤ ਕਰਨ ਲਈ ਅੱਗੇ ਆਉਣ। ਇਸ ਤੋਂ ਬਾਅਦ ਮੈਡਮ ਸਨੇਹ ਲਤਾ ਜੀ, ਉਹਨਾਂ ਨੂੰ ਵੀ ਬੇਨਤੀ ਆ। ਬੋਲੇ ਸੋ ਨਿਹਾਲ। ਮੈਡਮ ਸਨੇਹ ਲਤਾ ਜੀ ਡੇਢ ਵਾਸੀਆਂ ਦੇ ਚਾਰ, ਸੋ ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਆਪਣੀ
ਬੋਲੇ ਸੋ ਨਿਹਾਲ।
ਮੈਡਮ ਅੰਸ਼ੂ ਜੀ ਹਰੀਪੁਰ ਖਾਲਸਾ ਸਕੂਲ ਤੋਂ, ਉਹ ਗੁਰੂ ਘਰ ਦੀ ਦਾਤ ਪ੍ਰਾਪਤ ਕਰਨ। ਬੋਲੇ ਸੋ ਨਿਹਾਲ। ਪ੍ਰਾਇਮਰੀ ਸਕੂਲ ਤੋਂ ਮੈਡਮ ਉਹਨਾਂ ਨੂੰ ਬੇਨਤੀ ਆ, ਸਾਡੇ ਗੁਆਂਢੀ, ਇਹ ਵੀ ਆਪਣੇ ਸਰੋਪਾ ਦੀ ਦਾਤ ਪ੍ਰਾਪਤ ਕਰਨ ਬਾਬਾ ਜੀ ਕੋਲੋਂ। ਬੋਲੇ ਸੋ ਨਿਹਾਲ। ਹਰਜੀਤ ਬਾਬਾ ਜੀ ਨੂੰ ਬੇਨਤੀ ਆ, ਉਹ ਵੀ ਸਰੋਪਾ ਦੀ ਦਾਤ ਪ੍ਰਾਪਤ ਕਰਨ ਆਉਣ। ਇਹ ਵੀ ਹਮੇਸ਼ਾ ਸਾਡੇ ਸਕੂਲ ਦੇ ਹਰ ਫੰਕਸ਼ਨ ਦੇ ਵਿੱਚ ਉਚੇਚੇ ਤੌਰ ਤੇ ਹਾਜ਼ਰ ਹੁੰਦੇ ਆ, ਭਾਵੇਂ ਇਹਨਾਂ ਨੂੰ ਬਾਹਰ ਸੱਦਾ ਦਈਏ ਚਾਹੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਭਾਈ ਪਿਆਰਾ ਜੀ ਨੂੰ ਸਰੋਪਾ ਦੀ ਦਾਤ ਜਿਹੜੀ ਆ ਉਹ ਗੁਰੂ ਘਰ ਦੇ ਗ੍ਰੰਥੀ ਸਿੰਘ ਉਹ ਦੇਣਗੇ। ਭਾਈ ਪਿਆਰਾ ਜੀ ਨੇ ਇੰਨਾ ਉਚੇਚਾ ਇਤਿਹਾਸ ਤੁਹਾਨੂੰ ਸੁਣਾਇਆ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜਿਹੜੇ ਜਿਹੜੇ ਬੱਚਿਆਂ ਦੀ ਲੰਗਰ ਤੇ ਡਿਊਟੀ ਲੱਗੀ ਸੀ, ਉਹ ਕਿਰਪਾ ਕਰਕੇ ਪ੍ਰਸ਼ਾਦ ਲੈ ਕੇ, ਲੈਂਦੇ ਸਾਰ ਪ੍ਰਸ਼ਾਦ ਲੈ ਕੇ ਹੱਥ ਧੋ ਕੇ ਉੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਠੱਡਾ ਖੁਰਦ ਵੇਲੇ ਵਿਖੇ ਅ, ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ ਗਿਆ। ਇਹ ਗੁਰੂ ਮਹਾਰਾਜ ਕੋ ਅਰਦਾਸ ਕੀਤੀ ਗਈ ਕਿ ਨਵਾਂ ਸੈਸ਼ਨ ਜਿਹੜਾ ਹੈਗਾ ਵਾ, ਉਹ ਸਾਡੇ ਬੱਚਿਆਂ ਦੇ ਲਈ, ਸਾਡੇ ਟੀਚਰ ਸਾਹਿਬਾਨ ਦੇ ਲਈ ਬਹੁਤ ਹੀ ਵਧੀਆ ਹੋਵੇ, ਉਹ ਚੜ੍ਹਦੀ ਕਲਾ 'ਚ ਰਹਿਣ ਔਰ ਗੁਰੂ ਮਹਾਰਾਜ ਦੇ ਲੜ ਲੱਗਣ। ਅਤੇ ਗੁਰੂ ਮਹਾਰਾਜ ਦੀ ਅ, ਬਖਸ਼ਿਸ਼ ਦੇ ਨਾਲ ਇਹ ਸਾਰਾ ਕਾਰਜ ਸੰਪੰਨ ਹੋਇਆ ਔਰ ਬੱਚਿਆਂ ਨੇ ਬਹੁਤ ਹੀ ਵਧੀਆ ਪਾਠ ਸੁਣਿਆ, ਉਸ ਤੋਂ ਬਾਅਦ ਕੀਰਤਨ ਸੁਣਿਆ, ਉਸ ਤੋਂ ਬਾਅਦ ਅ, ਅਰਦਾਸ ਹੋਈ ਅਤੇ ਗੁਰੂ ਕਾ ਲੰਗਰ ਸਾਰੇ ਬੱਚਿਆਂ ਨੂੰ ਵਰਤਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਠੱਡਾ ਖੁਰਦ ਵਿਖੇ ਬਹੁਤ ਹੀ ਭਾਗਾਂ ਭਰਿਆ ਦਿਨ ਹੈ, ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਛਤਰ ਛਾਇਆ ਹੇਠ ਅੱਜ ਸਕੂਲ ਵਿੱਚ ਨਵੇਂ ਵਿਦਿਅਕ ਸੈਸ਼ਨ ਦੇ ਦੌਰਾਨ ਅ, ਜਾਂ ਨਵਾਂ ਵਿਦਿਅਕ ਸੈਸ਼ਨ ਸ਼ੁਰੂ ਕਰਨ ਦੇ ਲਈ ਅਸੀਂ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ, ਉਪਰੰਤ ਕੀਰਤਨ ਕੀਤਾ ਗਿਆ। ਸੋ ਸਾਰੇ ਬੱਚਿਆਂ ਨੇ ਇਸ ਪਾਠ ਦੇ ਵਿੱਚ ਬੜੇ ਹੀ ਆਰਾਮ ਦੇ ਨਾਲ ਬੈਠ ਕੇ ਪ੍ਰਮਾਤਮਾ ਦਾ ਨਾਮ ਸਿਮਰਨ ਕੀਤਾ ਅਤੇ ਅਸੀਂ ਪ੍ਰਿੰਸੀਪਲ ਸਰ ਵੱਲੋਂ, ਸਮੂਹ ਸਟਾਫ ਵੱਲੋਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਿਆਂ ਇਸੇ ਤਰ੍ਹਾਂ ਹੀ ਬੱਚਿਆਂ ਦਾ ਧਿਆਨ ਜਿਹੜਾ ਉਹ ਪੜ੍ਹਾਈ ਦੇ ਨਾਲ ਨਾਲ ਪ੍ਰਮਾਤਮਾ ਦੀ ਭਗਤੀ ਵੱਲ ਵੀ ਲੱਗੇ ਅਤੇ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇੱਥੇ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਦੱਸਦਿਆਂ ਕਿ ਸਾਡੇ ਸਕੂਲ ਸਰਕਾਰੀ ਸੈਕੰਡਰੀ ਸਕੂਲ ਮੁਠੱਡਾ ਖੁਰਦ ਵਿਖੇ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੇ ਬੜਾ ਉਤਸ਼ਾਹ ਦਿਖਾਇਆ, ਬੜੇ ਆਰਾਮ ਦੇ ਨਾਲ ਪਾਠ ਸੁਣਿਆ, ਕੀਰਤਨ ਸਰਵਣ ਕੀਤਾ ਅਤੇ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਸ ਸਕੂਲ ਦੇ ਵਿੱਚ ਨਵੇਂ ਸੈਸ਼ਨ ਦਾ ਆਗਾਜ਼ ਜਿਹੜਾ ਆ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਕੀਤਾ ਗਿਆ ਆ, ਜਿਸ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਸਰਪੰਚ, ਮੋਹਤਬਰ ਬੰਦੇ, ਆਲੇ ਦੁਆਲੇ ਸਕੂਲਾਂ ਦੇ ਪ੍ਰਿੰਸੀਪਲ ਸਭ ਸਾਰੇ ਆਏ ਹੋਏ ਸੀ। ਸਾਰਿਆਂ ਨੇ ਬੜਾ ਵਧੀਆ ਆਨੰਦ ਮਾਣਿਆ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦਾ, ਕੀਰਤਨ ਦਾ। ਇਸ ਤੋਂ ਉਪਰੰਤ ਫਿਰ ਸਾਰਿਆਂ ਨੇ ਲੰਗਰ ਛਕਿਆ। ਬਹੁਤ ਹੀ ਵਧੀਆ ਰਿਹਾ ਅੱਜ ਦਾ ਪ੍ਰੋਗਰਾਮ ਜਿਹੜਾ ਸੀਗਾ, ਬੱਚਿਆਂ ਦੇ ਲਈ, ਸਕੂਲ ਦੇ ਲਈ, ਸਟਾਫ ਦੇ ਲਈ ਇਹ ਪ੍ਰੋਗਰਾਮ ਕਰਵਾਇਆ ਗਿਆ। ਪਰਮਾਤਮਾ ਅੱਗੋਂ ਵੀ ਸਾਨੂੰ ਸਾਰੇ ਚੜ੍ਹਦੀ ਕਲਾ ਦੇ ਵਿੱਚ ਰੱਖਣ, ਅੱਗੋਂ ਤੋਂ ਵੀ ਸਾਨੂੰ ਬਲ ਬਖਸ਼ਣ, ਭੁੱਲੀਆਂ ਭੁੱਲਾਂ ਹੋਈਆਂ ਦੀ ਮਾਫੀ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।